ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਜੀ ਉਹ ਪਲ ਥੋੜੇ ਜਿਹੇ ਟਾਈਮ ਦੇ ਵਿੱਚ ਆ ਰਿਹਾ, ਠੀਕ ਹੈ। ਹੁਣ ਦੀਦੀ ਨੂੰ ਆਵਾਜ਼ ਪਊਗੀ। ਟਾਈਮ ਹੋ ਗਿਆ ਆਪਣੇ ਉਹੀ 3, 3:30, 4 ਹੀ ਵੱਜ ਜਾਣੇ ਵੈਸੇ ਤਾਂ। ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲਈਏ, ਟੈਨਸ਼ਨ ਫ੍ਰੀ ਹੋ ਜਾਈਏ ਤੁਹਾਡੇ ਨਾਲ, ਜਿਵੇਂ ਕਿ ਅਸੀਂ ਸਾਰੀਆਂ ਮੂਮੈਂਟਸ ਵਗੈਰਾ ਸ਼ੇਅਰ ਕਰਦੇ ਰਹਿੰਦੇ ਆ। ਤੇ ਡਾਕਟਰ ਸਾਹਿਬ ਅੰਦਰ ਗਏ ਵੇ ਆ, ਬਹੁਤ ਸਾਰੀ ਡਿਲੀਵਰੀਜ਼ ਕਰਤੀਆਂ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਡਾਕਟਰ ਸਾਹਿਬ ਵੀ ਆਪਣੇ ਬਾਈ ਬਲੌਗ ਦੇਖਦੇ ਆ ਤੇ ਮਾਸੀ ਵੀ ਆ ਗਈ ਤੇ ਰੱਜੀ ਦੀਦੀ ਵੀ ਹੈਗੇ ਆ, ਮੈਂ ਵੀ ਆ, ਹੌਲੀ ਹੌਲੀ ਸਾਰਿਆਂ ਨੇ ਆ ਜਾਣਾ। ਇਹ ਵੀ ਆਏ ਤੇ ਸਰਦਾਰ ਜੀ ਤੇ ਉਹ ਚਲੇ ਗਏ ਕਿਉਂਕਿ ਘਰ ਕੱਖ ਕੰਡਾ ਵੀ ਕਰਨਾ ਸੀਗਾ, ਇਸ ਕਰਕੇ। ਤੇ ਸਭ ਦਾ ਤਹਿ ਦਿਲੋਂ ਧੰਨਵਾਦ ਆ ਜੀ ਜਿਨ੍ਹਾਂ ਨੇ ਆ ਮੈਂ ਹੁਣੇ ਵੀ ਬਲੌਗ ਛੱਡਿਆ ਸੀ, ਮਤਲਬ ਹੋ ਗਏ 2 ਘੰਟੇ, ਤੇ ਸਭ ਨੇ ਵਧਾਈਆਂ ਦਿੱਤੀਆਂ ਜੀ ਸੀਗੀਆਂ। ਉਹਦੇ ਵਿੱਚ ਇਹ ਗੱਲ ਸੀਗੀ ਕਿ ਮੇਰੀ ਸਹੇਲੀ ਦੀ ਅੱਗੇ ਭੈਣ ਆ ਜੀ ਦੀਦੀ, ਉਹਨਾਂ ਕੋਲ ਬੇਬੀ ਹੋਇਆ ਸੀਗਾ ਤੇ ਉਹ ਵੀ ਬਲੌਗ ਦੇਖਦੇ ਸੀਗੇ। ਉਹ ਕਹਿੰਦੇ ਸਾਨੂੰ ਵੀ ਜ਼ਰੂਰ ਬਲੌਗ ਦੇ ਵਿੱਚ ਲਓ, ਇਸ ਕਰਕੇ। ਸੋ ਹੁਣ ਆਪਾਂ ਅੰਦਰ ਚੱਲਦੇ ਹਾਂ, ਮਾਸੀ ਬੈਠੇ ਆ, ਦੀਦੀ ਬੈਠੇ ਆ ਤੇ ਦੂਸਰੇ ਦੀਦੀ ਪਏ ਆ। ਠੀਕ ਆ ਜੀ ਫਿਰ।
ਠੰਡ ਲੱਗੂਗੀ ਇਹਨੂੰ ਪਾ ਕੇ।
ਲਓ ਜੀ।
ਫਿਰ ਮੈਂ ਪਾਣੀ ਨਹੀਂ ਆ ਫਿਰ। ਅੱਛਾ, ਫਿਰ ਬਾਅਦ ਚ ਜਿੱਦਾਂ
ਹੋ ਗਈ ਤਿਆਰ। ਇਹ ਦੀਦੀ ਤੁਸੀਂ ਟੈਨਸ਼ਨ ਨਾ ਲਓ, ਜਿਹੜਾ ਤੁਹਾਨੂੰ ਰੂਮ ਲੱਤਾ ਹੈ ਨਾ, ਉਹ ਏਸੀ ਵਾਲਾ ਗਰਮ ਗਰਮ ਹਵਾ ਮਾਰਦਾ ਉਹ ਵੀ, ਤੁਹਾਨੂੰ ਠੰਡ ਨਹੀਂ ਲੱਗਦੀ, ਹੀਟਰ ਵਾਲਾ ਕਮਰਾ ਲੱਤਾ ਸੀ। ਹਾਂ, ਅੰਨੇ ਟੈਨਸ਼ਨ ਨਾ ਲੈ, ਇੰਨਾ ਕੁ ਤੂੰ ਤਾਂ ਮੇਰੇ ਮਾਣ ਕਰ ਮੇਰੇ ਪਰ, ਮੈਂ ਆਪ ਕਮਰਾ ਚੈੱਕ ਕਰਿਆ ਜਾ ਕੇ। ਮੈਨੂੰ ਪਤਾ ਨਹੀਂ ਮੇਰੀ ਦੀਦੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਮੀਨ ਨੇ ਤਾਂ ਜੀ ਮੈਨੂੰ ਮਿਲਾਇਆ ਨਹੀਂ, ਮੈਂ ਹੀ ਮਿਲ ਲੈਂਦੀ ਹਾਂ।
ਮੇਰੀ ਗੱਲ ਸੁਣ ਮਾਸੀ, ਮੈਨੂੰ ਹੁਣ ਦੀਦੀ ਮੇਰੀ ਆ, ਮੈਨੂੰ ਪਤਾ ਨਹੀਂ ਹੋਊਗਾ ਇਹਨੂੰ ਤਕਲੀਫ ਹੋਊਗੀ ਕਿਸ ਚੀਜ਼ ਤੋਂ।
ਮੇਰੀ ਕੁੜੀ ਆ।
ਤੁਹਾਡੀ ਕੁੜੀ ਹੈਗੀ ਆ, ਉਹ ਹੈਗੀ ਆ। ਹੁਣ ਮੈਂ ਕਮਰਾ ਆਪ ਸਾਰਾ ਸੈੱਟ ਕਰਕੇ ਆਈ ਆ ਉੱਪਰ।
ਅੱਛਾ।
ਪੁੱਛੋ ਰੱਜੀ ਦੀਦੀ ਨੂੰ ਭਾਈ, ਬੁਲਾਓ ਦੀਦੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਇਹਨਾਂ ਨੂੰ ਇਹ ਦੱਸੋ, ਕਮਰਾ ਵਧੀਆ ਲੱਤਾ ਵਾ ਨਾ?
ਹਾਂ, ਬਹੁਤ ਵਧੀਆ ਜੀ।
ਦੇਖ ਲਓ, ਹੁਣ ਦੱਸੋ, ਜੇ ਮੈਨੂੰ ਟੈਨਸ਼ਨ ਆ ਤਾਂ ਹੀ ਮੈਂ ਆਪ ਖੁਦ ਚੈੱਕ ਕਰਕੇ ਆਈ ਆ ਜਾ ਕੇ ਵੀ ਦੀਦੀ ਠੀਕ ਰਹੂਗੀ ਉੱਥੇ, ਕੰਫਰਟੇਬਲ ਰਹੂਗੀ।
ਅੱਛਾ, ਠੀਕ ਹੈ ਜੀ।
ਤਾਂ ਠੀਕ ਹੈ ਆ। ਇਹ ਪਤਾ ਨਹੀਂ ਕਿਆ ਗੱਲਾਂ ਕਰਦੀਆਂ ਤੀਆਂ ਦੋਹੇ ਜਣੀਆਂ, ਮੈਨੂੰ ਦੇਖ ਕੇ ਹਸੀ ਹੋ ਜਾਂਦੀ ਹੈ।
ਅਸੀਂ ਆਪਣੇ ਦੁੱਖੜੇ ਰੋਂਦੀਆਂ ਦੀਆਂ।
ਲੈ, ਉਹਦੇ ਕੋਲ ਖੁਸ਼ੀ ਵਾਲੀਆਂ ਗੱਲਾਂ ਕਰੋ, ਤੁਸੀਂ ਦੁੱਖੜੇ ਰੋਈ ਚੱਲੋ। ਉਹ ਦੁੱਖ ਸੁੱਖ ਵਾਲੀਆਂ ਗੱਲਾਂ।
ਵੀ ਸਾਨੂੰ ਐ ਤਾਂ ਨਾ ਆ ਜਾਣਾ ਹੁਣ ਜਾਸਮੀਨ ਨੇ। ਫਿਰ
ਦਿਮਾਗ ਖਾਣਾ ਮਾਸੀ ਜੀ ਦਾ ਆ ਕੇ।
ਐ ਨਹੀਂ, ਐ ਨਹੀਂ, ਐ ਨਹੀਂ ਮੈਂ ਕਹਿੰਦੀ, ਐ ਮੇਰੇ ਮਰੇ ਮਗਰੋਂ ਚੜਾਉਣ।
ਨਾ, ਨਾ। ਨਹੀਂ ਨਹੀਂ, ਅੰਨਾ ਮੈਨੂੰ ਪਤਾ ਹੈ ਮਾਸੀ ਸਾਨੂੰ ਬਥੇਰਾ ਪਿਆਰ ਕਰਦੀ ਹੈ, ਐਨਾ ਨਹੀਂ। ਆ ਚੱਲ ਕੋਈ ਨਹੀਂ, ਜੇ ਐ ਮੈਨੂੰ ਜੇ ਕੋਈ ਵੀ ਕਹਿੰਦਾ ਨਾ ਮੈਂ ਦਿਮਾਗ ਖਾਂਦੀ ਹੈ ਤਾਂ ਮੇਰੇ ਲਈ ਬਹੁਤ ਵਧੀਆ ਗੱਲ ਆ, ਕਿਉਂਕਿ ਜੇ ਅਸੀਂ ਬੋਲਾਂਗੇ ਨਾ ਤਾਂ ਹੀ ਸਾਡੇ ਬਲੌਗ ਚੱਲੂਗੇ। ਨਹੀਂ ਚੁੱਪ ਕਰ ਗਏ, ਇੱਕ ਦਿਨ ਚੁੱਪ ਕਰ ਗਏ, ਮੁੜ ਕੇ ਵੀਡੀਓ ਨਹੀਂ ਬਣਨੀ, ਦੇਖ ਲਿਓ।
ਰਵਿੰਦਰ ਚਲੇ ਗਿਆ।
ਇਹ ਹਾਂ,
ਨਹੀਂ ਚਲੇ ਗਏ, ਮੈਂ ਪੁੱਛਣੀ ਸੀਰੀਅਸ।
ਹਾਂਜੀ, ਚਲੇ ਗਿਆ।
ਅੱਛਾ ਅੱਛਾ।
ਤਾਂ ਹੀ ਤਾਂ ਮੇਰਾ ਜੀ ਨਹੀਂ ਲੱਗ ਰਿਹਾ ਲੜਨ ਨੂੰ।
ਬੰਟੀ
ਭਾਜੀ ਨੇ ਉੱਪਰ ਪਾਤਾ ਵੀ ਸੌ ਜਾਣਗੇ
ਬੱਲੇ।
ਉੱਪਰ ਪਏ ਠੀਕ ਹੋ ਜਾਂਦੀ ਟੈਨਸ਼ਨ।
ਮਾੜੇ ਜਿਹਾ ਦੋ ਘੜੀ। ਭਾਜੀ ਨੂੰ ਬਿਪਤਾ ਛਿੜੀ ਪਈ ਆ ਵਿਹਲੇ ਰਹਿਣ ਦੀ ਵੀ।
ਹਾਂ,
ਮੈਂ ਦੀਦੀ ਤੁਹਾਨੂੰ ਵੀ ਪਤਾ ਵਿਹਲੇ ਨਹੀਂ ਰਹਿੰਦੇ।
ਉਹਨੇ ਸੌਣਾ ਨਹੀਂ ਹੈ ਡੰਗਰਾਂ ਦੇ ਪਾਪੇ।
ਹੋਰ ਕਿਆ।
ਉਹਨੂੰ ਡੰਗਰਾਂ ਦੀ ਹੋਇਆ ਵਾ ਵੀ ਡੰਗਰ ਚੋਣੇ ਆ, ਕਰਨੇ ਆ, ਕੱਖ ਪਾਣੇ, ਆਹੀ ਟੈਨਸ਼ਨ, ਉਹਦਾ ਦਿਮਾਗ ਉੱਥੇ
ਹਾਂ,
ਅੱਜ ਤੇ
ਘੁੰਮਦਾ ਹੋਣਾ।
ਉਹੀ।
ਅੱਜ ਤੇ ਉਹਦੀ ਰੇਲ ਬਣਨੀ ਆ ਕੱਲੇ ਦੀ।
ਹੋਰ ਕਿਆ, ਕਦੇ ਬਾਹਰ ਬੈਠਦੇ, ਕਦੇ ਅੰਦਰ ਖੜਦੇ।
ਨਹੀਂ, ਅੱਜ ਤਾਂ ਜਾਣਾ ਤਾਂ ਇੱਕ ਵਾਰੀ ਦੇਖਣਾ ਤਾਂ।
ਹੂੰ।
ਅੱਜ ਪਹਿਲੀ ਵਾਰ ਵਿੰਦਰ ਨੇ ਇਕੱਲੇ ਨੇ ਚੋਣੇ ਡੰਗਰ।
ਅੱਜ ਤੇ
ਇਹ ਵੈਸੇ ਤੇ ਜਾਣਾ ਤਾਂ ਅੱਜ
ਮੈਂ ਕਾਕਾ
ਹਾਂ,
ਕਾਕੇ ਤਾਂ ਅਸੀਂ ਹੈਗੇ ਤੇ
ਕਿਉਂ ਮੈਂ ਨਹੀਂ, ਮੈਂ ਵੀ ਤਾਂ
ਅੱਜ ਤੇ ਦੇਖਣਾ ਵੀ ਕਿਵੇਂ ਲਾਲੋ ਲਾਲ ਹੁੰਦਾ ਏ।
ਲਾਲ ਹੁੰਦਾ ਕਿ ਬੀਪੀ ਵੱਧਦਾ।
ਨਹੀਂ। ਮੇਰੀ ਗੱਲ ਤਾਂ ਸੁਣੋ, ਉਹ ਕਿਆ ਕਹਿੰਦੇ ਹੁੰਦੇ ਆ ਉਹਨੂੰ, ਰੋਟੀ ਵੀ ਤੁਹਾਨੂੰ ਸਪੈਸ਼ਲ ਭਾਈ ਮੰਮੀ ਕਹਿੰਦੀ ਮੈਂ ਲੈ ਕੇ ਆਉਂਦੀ ਆ। ਠੀਕ ਆ, ਤੁਸੀਂ ਤਾਂ ਚਲੋ ਖਾਣੀ ਨਹੀਂ ਇੱਧਰ ਦੀਦੀ, ਤੁਹਾਡੇ ਖਾਤਰ ਸਪੈਸ਼ਲ ਮਾਲਾ ਤੇ ਰੋਟੀ ਆਉਂਦੀ ਆ। ਉਹ ਕਹਿੰਦੇ ਭਾਈ ਸ਼ਗਨ ਵਾਲਾ ਕੰਮ ਆ, ਫਿਰ ਆਪਾਂ ਦਾਲ ਬਣਾ ਕੇ ਲੈ ਕੇ ਆਉਂਦੇ ਆ।
ਓਕੇ ਜੀ, thank you ਜੀ। ਅੱਛਾ ਜੀ, thank you ਜੀ।
ਠੀਕ ਗੱਲ ਕਰੀ, ਮੈਂ ਕਿਹਾ ਫਿਰ ਵਧੀਆ, ਮੇਰਾ ਜਾਣਾ ਬਚ ਗਿਆ, ਮੈਂ ਸ਼ਾਮ ਨੂੰ ਹੀ ਜਾਊਂਗੀ ਫਿਰ।
ਬੱਲੇ, ਆ ਕੋਈ ਬਚਣੇ ਵਾਲੀ ਕੀ ਗੱਲ ਆ, ਚੱਲ ਮਾਲਾ ਜਾ ਕੇ ਆ।
ਮੈਂ ਕਾਕੇ ਕੋਲ ਨਾ ਨਾ, ਮੈਂ ਕਾਕਾ ਨਹੀਂ ਚੱਕਣਾ ਜ਼ਿਆਦਾਤਰ।
ਅੱਛਾ ਜੀ,
ਹੂੰ।
ਇਹਨੂੰ ਮਾਲਾ ਪਜਾ ਦੋ।
ਇਹਨੂੰ ਮਾਲਾ ਪਹੁੰਚਾਉਂਦੀ ਥੋੜਾ ਜਿਹਾ, ਰੀਤ ਨੂੰ ਚੱਕ ਕੇ ਆ।
ਕਾਹ ਤੇ ਕਾਹ ਤੇ ਕਾਹ ਤੇ ਨਾ ਮੈਂ।
ਹੁਣ ਅਗਲੀ ਸਹੁਰੇ ਰਹੂੰਗੀ, ਸਹੁਰੇ ਦਾ ਕੰਮ ਸੰਭੂਗੀ ਹਨਾ।
ਹਾਂ, ਸਭ ਕੁਝ ਚੱਲੀ ਜਾਂਦਾ, ਉੱਧਰ ਵੀ ਸਾਂਭ ਲੈਣਾ, ਉੱਧਰ ਵੀ ਸਾਂਭ ਲੈਣਾ।
ਹਾਂ, ਉਧਰ ਵੀ ਸਾਂਭ ਲੈਣਾ।
ਕਹਿੰਦੇ ਨਹੀਂ ਹੁੰਦੇ ਕੁੜੀਆਂ ਨੂੰ ਟੈਨਸ਼ਨ ਸਹੁਰੇ ਦੀ ਵੀ ਹੁੰਦੀ, ਪੇਕਿਆਂ ਦੀ ਵੀ ਹੁੰਦੀ ਆ।
ਪੇਕਿਆਂ ਦਾ ਵੀ ਹੁੰਦੀ।
ਮਿਕਸ ਜੀ।
ਬਾਈ ਯੂਪੀ ਵਾਲੀ ਮੰਮੀ ਦਾ ਵੀ ਫੋਨ ਆ ਲਿਆ, ਪੁੱਛ ਲਿਆ ਉਹਨੇ ਹਾਲ ਚਾਲ, ਦੋ ਤਿੰਨ ਵਾਰ ਫੋਨ ਕਰ ਲਿਆ।
ਉਹ ਤੇ ਮੰਮੀ ਨਹੀਂ, ਮੈਂ ਕਰਕੇ ਫਿਰ ਮੰਮੀ ਨੇ ਮਨ ਜਾ ਹੌਲਾ ਕਰੀ ਜਾਣਾ ਜਦ ਤੱਕ।
ਮੈਂ ਇਹਨੂੰ ਕਿਹਾ ਤਾਂ, ਮੈਂ ਕਿਹਾ ਗੱਲ ਕਰ ਲਾ ਜੇ ਕਰਨੀ ਆ।
ਮੰਮੀ ਨੂੰ ਆਏ ਹੋਈ ਜਾਣਾ ਨਾ, ਮੈਂ ਤੇ ਆ ਨਹੀਂ ਹੋਇਆ, ਮੈਂ ਤੇ ਆ ਨਹੀਂ
ਨਹੀਂ, ਮੈਂ
ਹੋ
ਹੋਇਆ।
ਕਰ ਲੈਂਦੀ ਆ ਭੈਣ ਜੀ ਨਾਲ ਗੱਲ ਵੀ ਹੈਗੀ ਆ ਮੈਂ।
ਜਾਂਦਾ ਨਾ, ਹੋ ਜਾਂਦਾ ਨਾ ਟੈਨਸ਼ਨ ਹੋ ਜਾਂਦੀ।
ਉਹਨਾਂ ਨੂੰ ਕੋਈ ਨਹੀਂ, ਉਹਨਾਂ ਨੂੰ ਮੈਂ ਦੱਸਤਾ ਹੂੰ।
ਮੰਮੀ ਤੇ ਇਹੀ ਕਹਿ ਤਾ ਕੱਲ, ਮੈਂ ਕਿਹਾ ਤੁਸੀਂ ਇਹ ਕਰ ਲਿਓ ਵੀ ਮੰਮੀ ਨੇ ਹੋਰ ਤਰ੍ਹਾਂ ਕਰੀ ਜਾਣਾ।
ਹੂੰ।
ਨਹੀਂ, ਉਹਨੂੰ ਪਤਾ ਹੈ, ਉਹ ਜਦ ਵੀ ਆਪ ਮੈਨੂੰ ਛੱਡ ਕੇ ਉਰੇ ਆਪ ਬਾਹਰ ਚੱਲ ਜਾਣਾ, ਤੂੰ ਹੀ ਸਾਂਭ, ਮੇਰੇ ਤੇ ਨਹੀਂ ਕਹਿੰਦੀ ਦੇਖ ਹੋਣੀ।
ਮੈਨੂੰ ਵੀ ਤਾਂ ਹੀ ਹੈ, ਮੈਂ ਵੀ ਦੀਦੀ। ਹੂੰ।
ਹੋ ਜਾਂਦਾ ਮਾਮਾ ਦਾ ਨਾ ਦਿਲ ਧੀਆਂ ਲਈ ਤੜਫਦਾ।
ਹਾਂ, ਨਹੀਂ, ਇਹਨੂੰ ਪਤਾ ਮੇਰੇ ਮੈਨੂੰ ਵੀ, ਉਹ ਤਾਂ ਹੀ ਉਹ ਕਰਦੇ ਵੀ ਹਾਂ, ਉਹਨਾਂ ਨੂੰ ਭਰੋਸਾ ਤਾ ਵੀ ਸਾਂਭ ਲੈਣੀ ਆਪੇ।
ਹੂੰ।
ਉਹਨੂੰ ਪਤਾ ਨਾ ਮੈਂ ਰਾਤ ਨੂੰ ਨਾ ਮੈਂ ਦਿਨ ਨੂੰ ਉਰੀ ਰਹਿਣਾ, ਮੈਂ ਤਾਂ ਨਹੀਂ ਗਈ ਘਰ ਨੂੰ ਜਮਾਂ ਹੀ, ਪੁੱਛ
ਹੂੰ।
ਹੁਣ ਤੂੰ ਰੋਣਾ ਸੀਰੀਅਸ
ਲਾ।
ਇਹ ਕੋਈ ਨਹੀਂ ਦੀਦੀ, ਆ ਵੀ ਮੰਮੀ ਉਹ ਆਪਣੀ ਮਾਸੀ ਹਲੇ ਮਾਲਾ ਵਾਲੀ ਨੇ ਤਾਂ ਘੱਟ ਵੱਧੇ ਆਉਣਾ, ਇਹਨੇ ਤਾਂ ਹਲੇ ਜ਼ਿਆਦਾ ਆ।
ਹੱਸਦੀ ਸੋਹਣੀ ਲੱਗਦੀ ਹੈ। ਆ ਜਾਣਾ ਉਹਨਾਂ ਨੇ ਸ਼ਾਮ ਨੂੰ।
ਸਾਡੀ ਕੱਲ ਯੁੱਧ ਹੋਇਆ ਦੋਹਾਂ ਜਣੀਆਂ ਦਾ, ਕਹਿੰਦੇ ਉਹਨੇ ਨੀ
ਨਹੀਂ ਨਹੀਂ, ਮੈਂ ਇਹਨਾਂ ਨੂੰ ਕਹਿਤਾ ਵੀ ਜਦ ਲੋੜ ਆ ਮੈਂ ਹਾਜ਼ਰ ਹਾਂ।
ਹਾਂ, ਕਿਡਨੈਪ ਕਰਕੇ।
ਇਹ ਕਹਿੰਦੇ ਵੀ ਸਵੇਰ ਤੇ ਆ ਜਾਇਆ ਕਰੋ, ਸ਼ਾਮ ਤੱਕ ਸਾਡੇ
ਤੁਹਾਡਾ ਤਾਂ ਕੋਈ ਚੱਕਰ ਹੀ ਨਹੀਂ,
ਹਾਂ,
ਕੋਲ ਆ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ।
ਤੁਹਾਡਾ ਤਾਂ ਕੋਈ ਚੱਕਰ ਹੀ ਨਹੀਂ। ਤਾਂ ਕਹਿੰਦੀ ਮਾਸੀ ਨੂੰ ਤਾਂ ਹੁਣ ਬੁਲਾ ਲਾ, ਇੱਟ ਚੱਕੇ ਤੇ ਮਾਸੀ ਨੇ ਜਾ।
ਨਹੀਂ, ਜੇ ਮੈਂ ਤੇਰੀ ਮੰਮੀ ਨੂੰ ਘਰੇ ਛੱਡ ਕੇ ਆਉਣੀ ਆ ਤਾਂ ਹੀ ਮੈਂ ਆਈ ਆ। ਘਰ ਦਾ ਕੰਮ ਤਾਂ ਮੰਮੀ ਨੇ ਸਾਂਭਣਾ, ਫਿਰ ਉਹ ਕੋਈ ਧੀਏ ਨੇ ਕਰਨਾ ਉਹ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ। ਨਹੀਂ, ਇਹ ਤਾਂ ਠੀਕ ਆ, ਠੀਕ ਆ, ਇਹ ਤਾਂ ਕੰਮ ਆਇਓ ਚੱਲਦਾ ਹੁੰਦਾ ਹੌਲੀ ਹੌਲੀ।
ਜੇ ਉਹ ਉਰੇ ਰਹਿਣਗੇ ਫਿਰ ਮੈਂ ਕਰੂੰਗੀ ਘਰੇ।
ਹੂੰ।
ਐਂ ਚੱਲਦਾ ਹੁੰਦਾ, ਦੋਹਾਂ ਦੇ ਨਾਲ ਚੱਲਦਾ ਹੁੰਦਾ।
ਨਹੀਂ ਆਹ ਕੌਣ ਹੋਇਆ ਦੋਇਆਂ ਦੇ?
ਨਹੀਂ ਹੈ, ਠੀਕ ਹੈ। ਹੁਣ ਜਦ ਮੈਂ ਹੁਣ ਮੈਂ ਰੋਪੜ ਨੂੰ ਚੱਲ ਜਾਂਦੀ ਤੀ, ਚਾਹੇ ਦੀਦੀ ਨੇ ਸਬਜ਼ੀ ਚੀਰ ਦੇਣੀ।
ਜੇ ਦੋਹੇ ਟਾਇਰ ਸਹੀ ਚੱਲਣਗੇ ਤਾਂ ਗੱਡੀ ਸਹੀ ਚੱਲੂ।
ਮੰਨ ਲਓ ਮੈਂ ਰੋਪੜ ਨੂੰ ਚੱਲ ਗਈ, ਦੀਦੀ ਨੇ ਸਬਜ਼ੀ ਚੀਰ ਦੇਣੀ, ਆ ਕੇ ਤੜਕਾ ਲਾ ਦੇਣਾ, ਨਾਲੇ ਗੱਲਾਂ ਮਾਰੀ ਜਾਣੀਆਂ, ਹੈ ਦੀਦੀ ਐਂ ਕਰਿਆ ਮੈਂ ਰੋਪੜ, ਹੈ ਦੀਦੀ ਆਏ ਹੋਇਆ।
ਉਹ ਤਾਂ ਵੀਡੀਓ 'ਚ ਪਤਾ ਲੱਗ ਜਾਂਦਾ ਸਾਨੂੰ।
ਵਧੀਆ, ਰਲ ਮਿਲ ਕੇ ਹੀ ਘਰ ਚੱਲਦਾ ਹੁੰਦਾ ਏ।
ਫਿਲਮ ਬਣਾ ਦੇ।
ਹਾਂਜੀ ਹਾਂਜੀ, ਫਿਲਮ ਬਣ ਰਹੀ ਹੈ ਜੀ।
ਠੀਕ ਹੈ ਜੀ।
ਆ ਭਾਈ ਆਹ ਸਾਡੇ ਦੇਖਣੇ ਵਾਲੇ, ਠੀਕ ਆ, ਲੱਗਦੇ ਮੈਂਬਰ ਆ ਜੀ।
ਲਾਗਦੇ ਮੈਂਬਰ।
ਤੁਹਾਡਾ ਬੰਦਾ ਗਿਆ ਵਾ ਜੀ?
ਹਾਂਜੀ।
ਉਹ ਬੰਦਾ ਗਿਆ ਹੋ ਗਿਆ ਤਾਂ ਜੀ ਦੀਦੀ ਗਏ ਵੇ ਹੈ।
ਹਾਂਜੀ ਗਏ।
ਹਾਂ, ਉਹਨੂੰ ਲੈ ਕੇ ਉਹਦਾ ਹੀ ਪਹਿਲਾਂ ਆਪਰੇਸ਼ਨ ਆ ਤੇ ਹੁਣ ਇਹਨਾਂ ਦਾ।
ਬੰਦਾ ਗਿਆ।
ਉਹ ਮੇਰੇ ਮੂੰਹੋਂ ਨਿਕਲ ਗਿਆ ਨਾ, ਤਾਂ ਹੀ ਮੈਂ ਕਹਿ ਵੀ ਦਿੱਤਾ ਵੀ ਦੀਦੀ।
ਚਲ ਕੋਈ ਗੱਲ ਨਹੀਂ, ਇਹਨੂੰ ਜੀ ਹੁਣ ਆਪਣਾ ਬੰਦਾ ਯਾਦ ਆਈ ਜਾਂਦਾ, ਉਹਦੇ ਕਰਕੇ ਬੰਦਾ ਬੰਦਾ ਕਰੀ ਜਾਂਦਾ।
ਲੈ ਦੱਸ, ਹੱਦ ਹੋ ਗਈ।
ਨਾਲੇ ਜਾਂਦੀ ਹੈ ਬੀਪੀ ਦੇਖ ਆਉਂਦੀ, ਨਾਲੇ ਉਹਦਾ ਨਾਲ ਸੰਦ ਕਾ ਦਿੰਦੀ।
ਹਾਂ।
ਬੜੇ ਭਾਜੀ ਹੈਗੇ ਆ।
ਉਰੇ ਆ।
ਬੜੇ ਭਾਜੀ ਨੇ ਦੱਸੇ, ਸੁੱਖਾ ਭਾਜੀ ਹੈਗੇ ਆ ਉਧਰ।
ਅੱਛਾ ਫਿਰ ਤਾਂ ਫੇਰ ਸਾਥੀ ਹੈ ਨਾਲ,
ਆ ਦੀਦੀ ਦੇ ਜੀ ਉਹ ਜੀ, ਦੀਦੀ ਦੇ ਜੀ ਉਹ ਜੀ ਹੈਗੇ ਆ ਉੱਥੇ।
ਹਾਂ,
ਫਿਰ ਤਾਂ ਉਹਨਾਂ ਨੇ ਹੀ ਹੈਂਡਲ ਕਰ ਲੈਣੇ।
ਉਹ ਨਹੀਂ ਚਾਹੁੰਦੇ ਨਹੀਂ।
ਪਰ ਉਹ ਚੋਂਦੇ ਨੀ ਨਾ, ਡੰਗਰ ਨੀ ਚੋਂਦੇ।
ਮੇਰੇ ਭਾਜੀ ਨੇ ਨਾ ਇੱਧਰ ਆਪਣੇ ਬੜੇ ਭਾਜੀ ਨੇ ਦੱਸਤਾ ਵੀ ਆਹ ਡੰਗਰ ਚੋਇਆ ਹੀ
ਨਹੀਂ, ਮੇਰੀ ਗੱਲ ਸੁਣ, ਹੁਣ ਤਾਂ ਤੂੰ ਮਸ਼ੀਨ ਸਿੱਖ ਗਈ ਤੀ ਲਾਣੀ, ਮਸ਼ੀਨ ਲਾਣੀ ਤੀ ਤੇ ਜਾ ਕੇ।
ਇਹ ਅੱਜ ਨਹੀਂ ਤੇ ਮਸ਼ੀਨ ਦੀ ਜਿੱਦ ਕਰੀ, ਆ ਗਈ ਗੱਲ ਬਈ।
ਯਾਰ ਜਿਹੜਾ ਮੈਨੂੰ
ਆਏ।
ਉਦਾਂ ਹੀ ਚਲੇ ਗਏ ਸੀ ਇਹਦੀ ਬੂਆ ਕੋਲ ਆਪਣੀ, ਮੈਂ ਆਪਣੀ ਨੰਦ ਕੋ ਮੈਂ ਜਾਣਾ ਕਾਹਨੂੰ, ਮੈਂ ਜਾ ਕੇ ਮੈਂ ਗਾਇਆਂ ਦੀ ਮਸ਼ੀਨ ਲਾਉਣੀ ਆ ਹੈ, ਫਿਰ ਮੈਂ ਗਾਇਆਂ ਦੀ ਮਸ਼ੀਨ ਲੈ ਜਾਣੀ ਆ।
ਇਹ ਦੱਸਾਂ ਕਿਆ ਕਹਿੰਦੀ ਭਾਜੀ, ਤੁਸੀਂ ਮੈਨੂੰ 5, 5:30 ਵਜੇ ਤੱਕ ਡੀਕਿਓ, ਮਸ਼ੀਨ ਨਾ ਲਾਇਓ ਤੁਸੀਂ।
ਅੱਜ ਕਿਹੜੀ ਗਾਇਆਂ ਦੀ ਮਸ਼ੀਨ ਕਿੱਥੇ ਆ ਪੂਰੇ? ਅੱਜ ਕਾਹਤੇ ਨਹੀਂ ਯਾਦ ਹੈ?
ਇਹਨੇ ਅੱਜ ਸਵੇਰੇ ਵੀ
ਅੱਜ ਹੀ ਨੇ ਇੱਥੇ ਨੀ ਬਣਾਉਣਾ।
ਪਤਾ ਕਾਤੇ ਬੜੇ ਭਾਜੀ ਉਰੇ ਆ, ਰਵਿੰਦਰ ਦਾ ਪੜ ਨਹੀਂ ਦੀਦੀ ਸੁਣੋ, ਰਵਿੰਦਰ ਦਾ ਵੱਧ ਜਾਂਦਾ ਬੀਪੀ, ਭਾਜੀ ਸਿਖਾਉਂਦੇ ਪਿਆਰ ਨਾਲ ਵੀ
ਹਾਂ
ਹਾਂ,
ਅੱਛਾ, ਤਾਂ ਸਿੱਖੀ ਹੋਣੀ ਇੰਨੇ ਦਿਨ ਹੋ ਗਈ।
ਆਏਂ ਕਰ ਲੈ, ਚੱਲ ਆਏਂ ਕਰ ਲਾ। ਇਹ ਯਾਰ ਉਹਨਾਂ ਕੋਲ ਡਰ ਨਹੀਂ ਲੱਗਦਾ ਬੜੇ ਭਾਜੀ ਕੋਲ, ਜੇ ਗਲਤੀ ਵੀ ਹੋ ਜਾਵੇ। ਰਵਿੰਦਰ ਕੋਲ ਤਾਂ ਹੱਥ ਕੰਬਦੇ ਆਏ ਆਏ।
ਹੈ ਨਾ, ਜਿੱਦਾਂ ਘੱਟ ਵੱਧ ਤੋਂ ਪਤਾ ਲੱਗ ਜਾਂਦਾ ਵੀ ਛੇੜ।
ਹਾਏ, ਆ ਪਹਿਲੀ ਘਰ ਵਾਲੀ ਆ ਜਿਹੜੀ ਆਪਣੇ ਘਰ ਵਾਲੇ ਤੋਂ ਡਰਦੀ ਆ।
ਇਹ ਫਿਰ ਬੀਪੀ ਵਧਾਉਂਦਾ ਨਹੀਂ।
ਸਾਰੀ ਘਰ ਵਾਲੀਆਂ ਦੀ ਬੇਇੱਜ਼ਤੀ ਕਰਤੀ ਤੈਂ ਓਏ ਤੇਰੀ ਦੀ ਲਾਹਨਤ ਆ ਤੇਰੇ ਤੇ।
ਲੈ। ਓਹੋ,
ਹੋਰ ਵੀ ਜਦੋਂ ਸਾਰਿਆਂ ਦੀ ਇਨਸਲਟ ਕਰਤੀ, ਤੂੰ ਪਹਿਲੀ ਆ ਜੀ ਜਿਹੜੀ ਤੋਂ ਡਰਦੀ
ਇਹ ਹੌਲੀ ਬੋਲੋ, ਲੱਗਦੇ ਵੀ ਦੱਸ ਤੁਸੀਂ ਮੇਰੀ ਬੇਇੱਜ਼ਤੀ। ਹੋਰ ਕਿਆ। ਉਹ ਨਹੀਂ ਜੀ, ਉਹ ਵੀ ਸਾਡੇ ਪਿੰਡ ਦਾ ਹੀ ਹੈ ਜੀ।
ਨਹੀਂ। ਅੱਛਾ
ਉਹ ਵੀ ਪਿੰਡ ਨੂੰ ਪਤਾ ਵੀ ਬਲੌਗ ਬਣਦਾ ਏ।
ਉਹਨੂੰ ਮੈਂ ਪੁੱਛ ਕੇ ਆਈ ਆ, ਮੈਂ ਬਲੌਗ ਬਣਾਉਣਾ, ਦੋ ਚਾਰ ਇਕੱਠੇ ਹੋ ਜਾਣਗੇ।
ਆ ਗਏ ਤੇਰੇ ਵੀਰ ਜੀ ਆ ਗਏ।
ਠੀਕ ਆ, ਉਹ ਤਾਂ ਕੋਈ ਚੱਕਰ ਨਹੀਂ। ਫੋਨ ਦੇਖੋ ਕਿਹਦਾ ਆ। ਚਲੋ ਜੀ, ਫਿਰ ਹੁਣ ਅਸੀਂ ਖੁਸ਼ਖਬਰੀ ਦੇ ਨਾਲੇ ਮਿਲਦੇ ਆ। ਮਹਾਰਾਜ ਸੁੱਖ ਰੱਖੇ। ਲੋ ਜੀ ਭਾਈ, ਦੀਦੀ ਨੂੰ ਲੈ ਗਏ ਅੰਦਰ। ਹੁਣ ਅਸੀਂ
ਵੀ ਗਈ ਮਾਸੀ ਕਹਿੰਦੀ ਨਹੀਂ।
ਛੋਟੇ ਜਿਹੇ ਕਾਕੇ ਨੂੰ ਹੁਣ ਅਸੀਂ ਛੇਤੀ ਉਹ ਹੱਥ ਦੇ ਵਿੱਚ ਚੱਕਾਂਗੇ ਤੇ ਆਪਰੇਸ਼ਨ ਨੂੰ ਲੈ ਕੇ ਗਏ ਦੀਦੀ। ਤੇ ਹੁਣ ਅਸੀਂ ਆਪਣੇ ਕਮਰੇ 'ਚ ਪਹਿਲਾਂ ਸਮਾਨ ਪਹੁੰਚਾ ਦਈਏ ਸਾਰਾ ਕੁਝ, ਦੀਦੀ ਦਾ ਆਹ ਮਫਲਰ ਵਗੈਰਾ।
ਬਸ ਹਾਏ ਹਾਏ, ਥੱਕ ਗਈ।
ਜ਼ਿਆਦਾ ਪਤਲੀਆਂ ਹੋ ਜੂਗੀਆਂ ਨਾ ਅਸੀਂ।
ਚੜਨਾ ਔਖਾ, ਉਤਰਨਾ ਸੌਖਾ।
ਉਤਰਨਾ ਤਾਂ ਬਹੁਤ ਸੌਖਾ। ਆਹੀ ਆਹੀ ਆ,
ਹੋਰ ਨੰਬਰ ਤਾਂ ਮੈਂ
6 ਨੰਬਰ ਹੈ ਸਿਸਕਾ।
ਇਹ ਲੱਗਾ ਪੈਣ ਨੂੰ ਤਾਂ ਬੜਾ ਸੋਹਣਾ।
ਹੋਰ ਕੀ ਆ।
ਹੋ
ਤਾਂ ਹੀ ਲੈ ਆਇਆ ਮਾਸੀ ਨੂੰ, ਔਖਾ ਹੋ ਜਾਂਦਾ
ਉਹ ਫਿਰ ਮੈਂ ਤੁਹਾਨੂੰ ਕਿਹਾ ਨਹੀਂ ਫਿਰ ਕਮਰਾ
ਲੂਕ ਹਲ ਸ਼ੀਟ ਉੱਥੇ ਰੱਖ ਲਾ, ਡੱਬਾ ਟਰੋਲੀ 'ਚ ਰੱਖ ਲੈਂਦੇ।
ਮੰਨਦੀ ਆ, ਫਿਰ ਮੈਂ ਲੱਤਾ ਕਮਰਾ ਵਧੀਆ ਹੀ ਲੱਗਦਾ।
ਵਧੀਆ ਆ ਫੈਲਾਂ ਦਾ ਥੱਲੇ ਚਾਹੀਦੇ ਹੀ ਆਪਾਂ ਫੈਲਾਂ ਦੀਆਂ ਨਾ,
ਆਪਾਂ ਛਾਪ ਲਈ ਹੋਣੀ
ਉਹਨਾਂ ਨੇ ਆਪੇ ਵਿਛਾ ਲੈਣੀ ਸੀ ਅੰਦਰ।
ਹਲੇ ਰੁਕ ਜਾਓ, ਆ ਕੇ ਵਿਛਾ ਲੈਣਗੇ। ਉਹ ਲਾ ਦੇ ਦੀਦੀ, ਤੂੰ ਲਾਉਣਾ ਜੇ।
ਹਨਾ।
ਵੈਸੇ ਤਾਂ ਹੈਗਾ ਆਹ ਕੱਪੜਾ।
ਤੁਸੀਂ ਵਿਛਾ ਦਿਓ ਫਿਰ ਵੀ।
ਉਹ ਸੈੱਟ ਕਰਨਾ ਤਾ।
ਨਹੀਂ ਪੈਰ
ਇਹ ਉਹ ਚਾਦਰ ਲਿਆਂਦੀ ਵੀ ਇੱਕ ਮਿੰਟ
ਇਹ ਹਾਂ, ਚਾਦਰ ਵਿਛਾਓ।
ਚਾਦਰ ਕਿੱਥੇ?
ਆ ਖਿੱਚੇ ਬਾਹਰ ਪਰਾਂ ਨੂੰ ਜੈਸਮੀਨ ਕਰੀ ਉਧਰ ਨੂੰ।
ਕਰ ਦੇ ਦੀਦੀ ਲੈ, ਮਾਸੀ।
ਚਲ
ਇਹ ਚਾਦਰਾਂ ਦਾ ਜੈਸਮੀਨ ਹੇਠਾਂ ਹੀ ਉਹਦੇ ਵਿੱਚ।
ਗੱਡੀ ਚ ਆ ਛੋਟੇ ਜਿਹੇ ਤੇ।
ਹਾਂ ਹਾਂ,
ਠੀਕ ਹੈ,
ਇਹ ਸਾਰਾ
ਅੱਬ ਫਿਰ।
ਉਹ ਵੀ ਉਹ ਕਹਿੰਦੇ ਆ ਕਢਵਾ ਲੈਨੇ ਆ, ਇੰਨੇ ਤਾਂ ਉੱਪਰਲੇ ਤਾਂ ਜ਼ਿਆਦਾ ਵਿਛਾ ਦਾਂਗੇ।
ਹਾਂ ਉਹ ਤਾਂ ਪਾਏ ਵੇ ਸਾਰੇ।
ਅੰਨੇ ਕਾਕੇ ਨੂੰ ਆਪਾਂ ਉੱਪਰ ਨੂੰ ਲਿਆਵਾਂਗੇ।
ਆਹ ਹਾਂ ਫਿਰ ਹਾਂਜੀ, ਪਾਸੇ ਨਾਲ ਲੈ ਆਏ ਇਹਨਾਂ ਚ।
ਪਾਸੇ ਨਾਲ ਲੈ ਕੇ ਜਾ।
ਹਾਂ, ਆਪੇ ਚੇਂਜ ਕਰ ਦੇ।
ਅਰ ਦੀਦੀ ਕਹਿੰਦੀ ਮੇਰਾ ਤਾਂ ਛੱਡ ਦੋ, ਚਾਹੇ ਮੇਰੇ ਵਾਲੇ ਚ ਕੁਛ ਨਹੀਂ ਹੈਗਾ। ਦੀਦੀ ਕਹਿੰਦੀ ਤੀ ਮੇਰੇ ਵਾਲਾ ਛੱਡ ਦੋ।
ਹਾਂ, ਆਏ ਨੂੰ ਰੱਖ ਦੋ, ਇਹਦੇ ਤਾਂ ਕੁਛ ਨਹੀਂ ਹੈਗਾ।
ਹਾਂ, ਵਿੱਚੇ ਪਾ ਦੋ ਉਹਦੇ।
ਪਿੱਛੇ ਨੂੰ ਰੱਖ ਦੋ, ਆਪ ਮੂਹਰੇ ਲਿਫਾਫੇ ਕਰ ਦਿਓ।
ਬਸ ਆ ਇਹਦੇ ਵਿੱਚ ਪਾ ਲੈਂਦੇ, ਫੋਨ ਇਹਦੇ ਵਿੱਚ ਪਾ ਲੈਂਦੇ।
ਹੂੰ।
ਚਲੋ ਚਲੋ ਭਾਈ, ਛੇਤੀ ਚਲੋ।
ਟੋਪੀ ਲਈ ਵੀ ਤੇ ਨਾ ਜੈਸਮੀਨ ਨੇ
ਹਾਂ, ਲਈ ਹੀ ਕੀ ਪ੍ਰਾਪਤੀ ਸੀ।
ਲੱਤੀ ਵੀ ਆ। ਚਲੋ ਜੀ, ਓਕੇ, ਮਿਲਦੇ ਆ ਜੀ ਹੁਣ ਤੁਹਾਨੂੰ ਥੋੜੇ ਟਾਈਮ ਤੱਕ ਅਸੀਂ।
ਦਰਵਾਜ਼ਾ ਲਾ ਦੇ।
ਲੋ ਜੀ, ਸ਼ੁਭ ਵੀ ਆ ਗਈ ਆ। ਦੇਖੀ ਆ ਅਮਨੇ, ਅਮਨੇ ਉਹਨੇ ਮੇਰੀ ਸਕੂਟਰੀ ਦਾ ਕਿਆ ਹਾਲ ਕਰਿਆ, ਕਿਵੇਂ ਸਲਿੱਪ ਮਾਰਿਆ।
ਉਹ ਚੈੱਕ ਕਰਦਾ ਤਾ ਦੀਦੀ, ਬ੍ਰੇਕਾਂ ਹੈਗੀਆਂ ਕਿ ਨਹੀਂ। ਸਤਿ ਸ੍ਰੀ ਅਕਾਲ।
ਨਾ ਸਤਿ ਸ੍ਰੀ ਅਕਾਲ। ਮੈਂ
ਕੀ ਅਸੀਂ ਹੁਣ ਡੇਂਜਰਸ ਉਹਦੇ ਵਿੱਚੋਂ ਆਏ ਆ ਨਾ ਏਰੀਏ ਚੋਂ।
ਅੱਛਾ, ਫਿਰ ਇਹਦਾ ਮਤਲਬ ਮੇਰੀ ਸਕੂਟਰੀ ਤੇ ਟਾਇਰ ਖਰਾਬ ਕਰਨੇ ਤੁਸੀਂ ਹੈਂ?
ਹਾਂ, ਹੁਣ ਅਸੀਂ ਬ੍ਰੇਕਾਂ ਲਾ ਕੇ ਚੈੱਕ ਕਰਦੇ। ਨਹੀਂ, ਟਾਇਰ ਤਾਂ ਨਹੀਂ ਖਰਾਬ ਕਰੇ।
ਅੱਪ ਕਿਆ ਹੋਇਆ? ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਅੱਪ।
ਉਹ ਸਤਿ ਸ਼੍ਰੀ ਅਕਾਲ ਬੁਲਾ ਦੇ ਦੀਦੀ, ਕਹਿੰਦੀ ਸਤਿ ਸ਼੍ਰੀ ਅਕਾਲ ਜੀ।
ਕਾ ਹੋਇਆ? ਨਾ ਮੇਰੀ ਸਕੂਟਰੀ ਨੂੰ ਕਿਵੇਂ ਬ੍ਰੇਕਾਂ ਮਾਰੀਆਂ ਤਾਂ ਟਾਇਰ ਖਰਾਬ ਕਰਨੇ ਆ।
ਨਵੇਂ ਟਾਇਰ ਪਾਏ ਤੇ ਚੈੱਕ ਕਰਕੇ ਦੇਖ ਲੈ, ਘਸਾ ਕੇ ਘਸਾ ਹੁੰਦੇ।
ਬੁੱਧੀ ਚੈੱਕ ਕਰਦਾ ਹੈ ਬਸ ਜਾਨ ਹੁੰਦੀ ਕਿ ਨਹੀਂ।
ਆਜੋ ਆਜੋ, ਛੋਟਾ ਜਿਹਾ ਕਾਕਾ ਆਉਣੇ ਵਾਲਾ। ਚਲੋ ਚਲੋ, ਫਟਾਫਟ ਆਜੋ।
ਅੜੇ ਅਸੀਂ ਤਾਂ ਜਾਣਾ ਅੰਦਰ ਜੇ ਬਾਲਟੀ ਮੈਨੂੰ।
ਦੇ ਦਾਂਗੇ, ਦੇ ਦਾਂਗੇ, don't worry ਭਾਈ।
ਹਾਂ, ਠੀਕ ਨਹੀਂ।
ਮਾਮੇ ਕਹਾਉਣਾ ਸੌਖੀ ਗੱਲ ਨਹੀਂ ਹੈਗੀ।
ਅੱਛਾ, ਮਾਮਾ ਬਣ ਗਿਆ।
ਮਾਮੇ ਆ ਤੁਸੀਂ, ਮਾਮੇ। ਚਲੋ ਚਲੋ, ਹੁਣ ਅੰਦਰ ਜਾ ਕੇ ਮਿਲਦੇ ਆ ਜੀ ਤੁਹਾਨੂੰ। ਉਹ ਨਹੀਂ, ਐਕਸਾਈਟਮੈਂਟ।
ਛੁੱਟੀ ਹੋਈ ਭਾਈ, ਸਾਨੂੰ ਬਹੁਤ ਅਸਾਈਨਮੈਂਟ ਹੈ।
ਕੱਪੜੇ ਲੈ ਗਏ ਬੱਚੇ ਦੇ।
ਆਵਾਜ਼ ਤਾਂ ਉੱਚੀ ਕਰ ਲਓ ਮੜੀ ਜੀ।
ਕੱਪੜੇ ਲੈ ਕੇ ਜੀ ਹੁਣ ਵੇਟ ਕਰਦੇ ਆਂ ਜੀ ਬਾਹਰ ਬਸ।
ਅੱਖਾਂ ਡੀਕਦੀਆਂ
ਬੁਲਾਓ ਜੀ ਦੀਦੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਓ ਭਾਈ। ਹਾਂ ਹਾਂ।
ਜ਼ਿਆਦਾ ਤਾਂ ਉਹਦਾ ਪਾਪਾ ਡੀਕਦਾ।
ਨਾਨੀ ਜੀ,
ਜ਼ਿਆਦਾ ਤਾਂ ਭਾਈ ਪਾਪਾ ਹੀ ਨੂੰ ਆਈ ਵੀ।
ਨਾਨੀ ਹੈ ਮੈਂ ਕੋ ਕੋਈ ਸ਼ੱਕ ਆ ਕੋਈ?
ਮਾਸੀ ਜੀ ਵੀ ਪਹੁੰਚ ਚੁੱਕੇ ਆ ਜੀ।
ਮਾਸੀ ਜੀ
ਮਾਸੀ ਮਾਸੀ ਹੋ ਜੀ ਇਹ।
ਅੱਛਾ, ਇਹ ਮਾਸੀ ਬਣ ਗਈ ਹੈ।
ਹਾਂਜੀ ਹਾਂ, ਮੇਰੀ ਭੈਣ ਆ ਨਾ ਜੀ ਇਹ ਛੋਟੀ, ਤਾਂ ਕਰਕੇ ਉਧਰ ਭਾਜੀ ਨੇ ਖੜੇ ਆ ਭਾਈ ਸਾਰੇ, ਫੋਨ ਪਰ ਫੋਨ ਆਈ ਜਾਂਦੇ ਆ।
ਹਾਂਜੀ। ਅੱਛਾ। ਬੁਲਾਓ।
ਭਾਜੀ ਬੁਲਾਇਓ, ਸਤਿ ਸ਼੍ਰੀ ਅਕਾਲ। ਨਰਵਸਨੈਸ ਹੱਥਾਂ ਪੈਰਾਂ ਦੀ ਪਈ ਪਈ ਆ।
ਹੋਰ ਸਾਰੇ ਨਰਵਸ ਹੋਏ ਵੇ।
ਅਰਦਾਸ ਕਰੀ ਚਲੋ ਮਨ 'ਚ ਸਭ ਕੁਝ ਠੀਕ ਹੋਵੇ।
ਹਾਂਜੀ ਹਾਂ।
ਵੈਸੇ ਤਾਂ ਹੁਣ ਉਹਨਾਂ ਨੇ ਕਹਿਤਾ।
ਅਸੀਂ ਸਵੇਰ ਦੇ ਉਡੀਕਦੇ ਆ ਜੀ, ਹੁਣ ਟਾਈਮ ਆਇਆ ਮਹਾਰਾਜ ਨੇ, ਹੁਣ ਲਿਆਂਦਾ ਜੀ।
ਹੂੰ
ਸਾਨੂੰ ਕਹਿੰਦੇ ਫੋਨ ਘਰੇ
ਹੂੰ
ਹਾਂ।
ਬੈਠਾ ਉਹਨੂੰ ਜ਼ਿਆਦਾ ਟੈਨਸ਼ਨ।
ਹੋਰ ਕਿਆ।
ਹਾਂਜੀ, ਸਹੀ ਗੱਲ ਹੈ ਜੀ।
ਮੰਮੀ ਚਾਚਾ ਕਹਿੰਦਾ ਬਸ ਹਾਂ ਚਾਚਾ ਹੀ ਕਹਿਣਾ, ਅੱਗੇ ਕੁਝ ਬੋਲ ਲੈ। ਮੈਂ ਕਿਹਾ ਹੁਣ ਕਿਆ ਬੋਲਾਂ।
ਆ
ਹਨਾ ਕਿੰਨਾ ਉਹ ਹੋ ਜਾਂਦਾ ਏ।
ਰਵਿੰਦਰ ਕਹਿੰਦਾ ਉਹ
ਚਲੋ ਪਰਮਾਤਮਾ ਬਸ ਦੋਨਾਂ ਨੂੰ ਠੀਕ ਠਾਕ ਰੱਖੇ।
ਬਸ ਹੋਰ ਕੁਛ ਨਹੀਂ ਚਾਹੀਦਾ।
ਹਾਂਜੀ।
ਆਪ
ਮਹਾਰਾਜ ਖੁਸ਼ੀਆਂ ਭਰਾ ਦਿਨ ਲੈ ਕੇ ਆਵੇ।
ਬਸ ਵਾਹਿਗੁਰੂ ਅੰਦਰ ਲੈ ਕੇ ਗਏ ਹੋਏ ਆ ਜੀ। ਉਹ ਲੈ ਆਓ ਭਾਈ, ਲੈ ਆਓ, ਲੈ ਆਓ, ਲੈ ਆਓ। ਕੋਈ ਇੱਧਰ ਬੰਦਾ ਇੱਕ ਨਾਲੇ ਸੀਸੇ ਚ ਨੂੰ ਦਿਖਦਾ ਨਹੀਂ ਫੇਰ ਵੀ, ਤਾਂ ਹੀ ਕਹਿੰਦੇ ਨੇ ਜਿਹੜੀ ਨਜ਼ਰ ਆ। ਠੀਕ ਆ, ਸ਼ੁਕਰ ਹੈ। ਓਕੇ,
ਓਕੇ।
ਡਾਕਟਰ ਸਾਹਿਬ ਆਉਣ ਲੱਗੇ ਭਾਈ, ਦੇਖੀਏ ਆਉਣ ਲੱਗੇ। ਚੱਲ ਠੀਕ ਹੈ। ਦੇਖ ਲੈ ਕਿਵੇਂ ਮੂੰਹ ਅੜਦੀਆਂ ਦੋਹੇ ਜਾਣੀਆਂ ਦੱਸ। ਉਹ ਮੰਮੀ ਵਾਸਤੇ ਮਾਸੀ ਦੀਦੀ ਅੰਨੀ ਰੋ ਅੰਨੀ ਉਹ ਮਤਲਬ ਤਾਂ ਐਕਸਾਈਟਮੈਂਟ ਚ ਕੁਛ ਹੋਰ ਹੀ ਹੋਣ ਲੱਗ ਗਿਆ। ਉਹ ਆਜੋ ਮਹਾਰਾਜ ਆਜੋ। ਕੋਈ ਨਾ ਕੋਈ ਨਾ, ਕਰ ਲੋ ਜਿਹੜਾ ਕੋ ਕਰਨਾ।
ਭਾਬੀ ਨੇ ਜਦ ਤੱਕ ਕਰ
ਉਹ ਭਾਈ ਆਉਂਦੀ ਨਹੀਂ ਹੁਣ, ਦੇਖੀ ਕਿਵੇਂ ਲੱਗੀਆਂ ਹੋਈਆਂ ਕੋਡੀਆਂ ਹੋ ਕੇ ਦੇਖਣ।
ਉਹ ਵੀ ਆ ਗਿਆ ਛੋਟਾ ਜਿਹਾ।
ਕੋਈ ਨੀ। ਦੇਖ ਤਾਂ ਲੈ ਕਬਾੜਾ। ਟਿਕ ਜੋ, ਟਿਕ ਜੋ, ਟਿਕ ਜੋ,
ਆ ਜਾ ਵੇ, ਆ ਜਾ ਨੀ।
ਬਸ ਕਰੋ।
ਆਊਗੀ ਤਾਂ ਆਊਗਾ।
ਆ ਜਾਣਦਾ ਦਊ ਵਾਲਾ ਬਿੰਦਰਾ ਖਾਲੇ ਬਾਬੇ ਜਾਣਦੇ ਆ ਮੈਨੂੰ।
ਰਹਿ ਗਿਆ, ਮੈਂ ਛੱਡ ਗਿਆ ਪਜਾਮਾ।
ਮੇਰਾ ਇਹ ਹੈ, ਮੇਰਾ ਨਾ ਜਦ ਮੈਂ ਨਰਵਸ ਜੀ ਹੁੰਦੀ ਮੈਂ ਐ ਚੱਕ ਲੈਂਦੀ ਹੁੰਦੀ ਆ ਪਾਪਾ ਦੀ ਤਰ੍ਹਾਂ। ਦੇਖਿਓ ਪਾਪਾ ਵੀ ਤਾਂ ਐ ਕਰ ਦਿੰਦੇ ਆ। ਦੀਦੀ ਪਾਪਾ ਦਾ ਫੋਨ ਆਇਆ, ਕਹਿੰਦੇ ਹਾਂ। ਉਹ ਮੈਂ ਕਿਹਾ ਕੁਛ ਨਹੀਂ ਹੋਇਆ ਹਜੇ। ਚੱਲ ਕਹਿੰਦੇ ਮੈਨੂੰ ਨਿਆਣੇ ਨਿੱਕੇ ਤਾਂ ਨਹੀਂ, ਮੈਨੂੰ ਦੀਦੀ ਠੀਕ ਆ, ਮੈਨੂੰ ਉਹ ਦੱਸਦੀ। ਮੈਂ ਕਿਹਾ ਹਾਂ ਕੋਈ ਨਹੀਂ, ਬਾਪ ਨੂੰ ਆਪਣੀ ਧੀ ਦਾ ਜ਼ਿਆਦਾ ਹੁੰਦਾ ਹੈ ਨਾ, ਤਾਂ ਕਰਕੇ। ਹੇ ਵਾਹਿਗੁਰੂ, ਮੇਰਾ ਤਾਂ ਦਿਲ ਕਰਦਾ ਮੈਂ ਇਹਦੇ ਵਿੱਚ ਨੂੰ ਨਿਕਲ ਜਾ ਕਿਸੇ ਨਾ ਕਿਸੇ ਢੰਗ ਨਾਲ। ਡਾਕਟਰ ਸਾਹਿਬ ਸੱਚੀ ਹੋ ਆ ਗਏ, ਸੱਚੀ ਹੋ ਆ ਗਏ। ਇਹ ਤਾਂ ਦੂਆ। ਹਾਂ ਅੱਛਾ, ਐਨਥੀਸੀਆ ਵਾਲਾ। ਇਹ ਤਾਂ ਹੋਰ ਕੋਈ ਡਾਕਟਰ ਆਇਆ ਜੀ। ਫੈਮਿਲੀ ਮੈਂਬਰ ਲਾਈਨ 'ਚ ਖੜੇ ਆ ਜੀ ਸਾਡੇ। ਠੀਕ ਆ ਭਾਈ, ਹੁਣ ਡਾਕਟਰ ਹੀ ਨਹੀਂ ਆ ਰਿਹਾ ਜੀ, ਅੱਖਾਂ ਤਕਾਈਆਂ ਪਈਆਂ, ਦੱਸ ਕਿਆ ਕਰੀਏ। ਆ ਜਾਵੇ ਜੀ ਛੇਤੀ ਤੋਂ ਛੇਤੀ। ਦੇਖ ਲੈਂਦੇ ਆ ਜੀ, ਕੁਝ ਬੋਲ ਦਵੇ ਵਾਹਿਗੁਰੂ ਕਰਕੇ।
ਇਹੀ ਡਾਕਟਰ ਨੇ ਦੱਸਣਾ ਆਪਾਂ ਨੂੰ ਸਾਰਾ ਕੁਝ। ਆ ਜਾਓ ਸਰ ਜੀ, ਆ ਜਾਓ।
ਲਵਪ੍ਰੀਤ।
ਹਾਂਜੀ।
ਮਹੀਨੇ ਨਾਲ ਲੜਕਾ।
ਸ਼ੁਕਰੀਆ ਜੀ, ਸ਼ੁਕਰੀਆ। ਫੜੋ ਭਾਜੀ, ਫੜੋ।
ਫੜਾਓ ਉਹਦੇ ਡੈਡੀ ਨੂੰ ਫੜਾਓ।
ਆਪਣੇ ਬੈੱਡ ਕਮਰੇ ਜਾਂ ਬੈੱਡ ਤੇ ਚੱਲ ਜਾਓ।
ਓਕੇ ਜੀ।
ਇੱਥੇ ਨਹੀਂ ਦੱਸ।
ਠੀਕ ਆ ਜੀ, thank you sir. ਦਿਖਾਇਓ। ਓ ਮੇਰਾ ਬੇਬੀ। ਉਹ ਅੱਗੇ ਪਿੱਛੇ ਹੋ ਜਾ ਮਾੜਾ ਜਿਹਾ। ਦੀਦੀ,
ਬੇਟਾ ਹਾਂਜੀ ਹਾਂ, ਤੁਹਾਨੂੰ
ਨੂਰਪੁਰ ਗਿਆ, ਨੂਰਪੁਰ, ਨੂਰਪੁਰ। ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਆਂਟੀ।
ਵਧਾਈਆਂ ਹੋ ਗਿਆ ਭਾਈ।
ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਲਿਆ ਬਈ ਨਾਨੀ ਨੂੰ।
ਹਾਏ ਹਾਏ, ਫੜੋ ਫੜੋ, ਨਾਨੀ ਫੜਾਓ, ਨਾਨੀ ਨੂੰ ਫੜਾਓ।
ਆ ਗਿਆ ਤੇਰਾ।
ਇਹ ਆ
ਇਹ ਨਾ।
ਠੀਕ ਆ, ਮੈਂ ਕਿਹਾ ਤੇਰੇ ਨਾਲ ਜਾ।
ਉਹ ਮੇਰੀ ਵੀ ਵੀਡੀਓ ਬਣਾਓ ਮਾੜੀ ਜਿਹੀ, ਫੜੋ ਤੁਸੀਂ। ਮੈਨੂੰ
ਦੁੱਧ
ਇਹ ਫੜ ਕੇ ਰੱਖੋ ਸਿੱਧੀ। ਇਹ ਲਿਆ ਬੱਚਾ।
ਕਮਰੇ 'ਚ ਹੀ ਹੈ।
ਠੀਕ ਹੈ ਜੀ।
ਲਓ ਜੀ, ਸਾਡਾ ਸੋਹਣਾ ਕਾਕਾ ਆ ਗਿਆ।
ਮੈਂ ਫੜ ਲਊ, ਤੁਸੀਂ ਚਲੋ। ਨਾ ਨਾ, ਮੈਂ ਫੜ ਲੂੰਗਾ।
ਸੰਗ ਭਾਜੀ ਕਰ ਦੀਦੀ, ਚਲੋ ਉੱਪਰ ਲੈ ਕੇ ਚਲੋ।
6 ਨੰਬਰ
ਖੜ ਜਾ, ਖੜ ਜਾ। ਚਲੋ ਚਲੋ, ਮੈਂ ਲੈ ਕੇ ਚੱਲਦੀ, ਚਲੋ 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 ਚਲੋ।
ਉਹ ਕਰਾ ਲੈਂਦੇ ਹਾਂ ਜੀ।
ਬਸ।
ਮਾੜਾ ਪਾਣੀ ਗਰਮ ਕਰਾ
ਛੇਤੀ ਕਰਵਾ
ਜੀ।
ਆਹੋ ਆਹੋ, ਆ ਜੀ, ਆ ਜੀ।
ਭਾਂਡਾ ਹੈ ਕੋਈ ਟੱਚ ਕਰੂਗਾ ਉਹ?
ਚਲੋ ਪਾਣੀ ਪਿਲਾਉਂਦੇ ਆ, ਚੱਲ।
ਉਹ ਆ ਜਾਓ, ਕੈਮਰਾਮੈਨ ਸਾਡਾ ਪਿੱਛੇ ਫਿਰੀ ਜਾਂਦਾ।
ਮੈਂ ਗਿਰ ਨਾ ਜਾਵਾਂ।
ਭਾਈ ਜੀ, ਸਾਰਿਆਂ ਨੂੰ ਵਧਾਈਆਂ ਹੋਵੇ, ਮੇਰਾ ਪੁੱਤ ਆ ਗਿਆ ਭਾਈ, ਮੇਰੀ ਨੂਰ ਦਾ ਵੀਰ ਆ ਗਿਆ। ਇਹ ਮੈਂ ਤਾਂ ਦੋ ਕਰ ਡੱਬੇ ਡੱਬੇ ਖਾਊਂਗੀ, ਦੋ।
ਤੂੰ ਚਾਰ ਖਾ ਲਈ।
ਚਾਰ ਖਾਈ, ਦੋ ਖਾ ਲਈ।
ਉਹ ਵੀ ਦੋ ਨਾ ਲਈ, ਚਾਰ ਖਾ ਲਈ।
ਮੇਰਾ ਬੱਚਾ ਆ ਗਿਆ ਜੀ, ਮੇਰਾ ਬੱਚਾ ਆ ਗਿਆ, ਘਰ ਦੀ ਰੌਣਕ ਆ ਗਈ ਭਾਈ।
ਆਜੋ ਆਜੋ, ਛੇਤੀ ਆਓ। ਆਜੋ ਆਜੋ।
ਚਲੋ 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 ਭਾਈ, ਚਲੋ।
ਭਾਂਡਾ ਦੇ ਦਿਓ ਫਿਰ, ਕਰਾ ਦੇਵਾਂ।
ਆਹੋ ਆਹੋ ਆਹੋ।
ਲਵਪ੍ਰੀਤ ਨੂੰ ਤਾਂ ਲੈ ਆਉਂਦਾ ਕੋਈ।
ਉਹ ਬਾਲਟੀ ਹੈ ਹੇਠਾਂ।
ਚੱਲ ਮੈਂ ਇਹ ਚੱਲੇ ਜਾਂਦੀ ਬਾਅਦ ਚ।
ਨਹੀਂ, ਉਹ ਕਹਿੰਦੇ ਵੀ ਪਹਿਲਾਂ ਬੱਚੇ ਨੂੰ ਉਹ ਪਿਲਾਓ, ਦੁੱਧ ਪਿਲਾਓ।
ਕਾ ਹੋਇਆ ਮੇਰੇ ਬੱਚੇ ਨੂੰ? ਕਾ ਹੋਇਆ? ਅੱਖਾਂ ਖੋਲ ਕੇ ਦੇਖਦਾ ਮੈਨੂੰ।
ਫੋਟੋ ਖਿੱਚ ਲਓ।
ਮੈਂ ਵੀ ਫੋਟੋ ਤੇ ਭਾਜੀ ਭਾਜੀ ਖਿੱਚਿਓ, ਫੋਟੋ ਖਿੱਚਣਾ ਬਹੁਤ।
ਝੂਠੇ। ਫੋਟੋ ਖਿੱਚ ਲਓ। ਚਲੋ ਫੋਟੋ ਖਿੱਚ ਲਓ।
ਚਲੋ ਚਲੋ ਆ ਦੇਖਿਓ, ਅੱਗੇ ਕੋਲ ਇੱਕ ਇੱਕ ਪਾਸੇ ਮੈਨੂੰ ਸੈਂਡ ਕਰ ਦਿਓ। ਚਲੋ,
ਅੱਜ 7 ਨੰਬਰ ਤੇ ਚਿਮਨੀ ਹੋਈ ਸੀ ਨਾ, ਸਲਿੱਪ ਬੰਦ ਕੀਤਾ ਕਿਸੇ ਨੇ।
Thank you so much doctor Sahib, once again ਜੀ।
ਕੋਈ ਨਹੀਂ, ਦੁਬਾਰਾ ਚਲਾ ਲਾ, ਦੁਬਾਰਾ ਚਲਾ ਦੇ।
ਚਲੋ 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 ਭਾਈ, ਚਲੋ। ਆਓ ਜੀ ਆਓ।
ਬੱਚਾ ਆ ਗਿਆ, ਮੇਰਾ ਕਾਕਾ ਆ ਗਿਆ। ਚਾਚੂ ਆਉਂਦਾ, ਚਾਚੂ ਹੁਣ। ਲੜ ਕੇ ਕਟਾਈ ਕਰ ਨਹੀਂ ਰੁਕਦਾ।
ਪੀਣੇ ਵਾਸਤੇ ਵੀ ਕਰਨਾ ਜੀ, ਕਾਹਦੇ ਵਾਸਤੇ?
ਪੀਣ ਵਾਸਤੇ।
ਉਹ ਪਿਲਾਣਾ ਹੈ ਬੱਚੇ ਨੂੰ।
ਇੱਕ ਪਾਣੀ ਦੀ ਬੋਤਲ ਵੀ ਲਿਆਓ ਵੀਰ ਜੀ।
ਲੜ ਕੇ ਕਟਾਈ ਕਰਨੀ ਆਪਾਂ ਨੇ ਚਾਚੂ ਦੀ। ਲੜ ਕੇ।
ਲੈ ਕੇ ਆਓ। ਬਾਥਰੂਮ ਦਾ ਗੇਟ ਲਾਓ, ਇੱਧਰ ਰੱਖੋ।
ਫੜੋ ਭਾਈ, ਮੈਂ ਮਾੜਾ ਜਿਹਾ ਰਵਿੰਦਰ ਨੂੰ ਫੋਨ ਕਰਕੇ ਦੱਸ ਦਵਾਂ, ਵਧਾਈਆਂ ਹੋ ਗਈਆਂ, ਵਧਾਈਆਂ ਹੋ ਗਈਆਂ, ਹੋ ਗਈਆਂ। ਆਪ ਕੀ ਮੈਂ ਡਰੀ। ਠੀਕ ਹੈ ਜੀ, ਮਿਲਦੇ ਥੋੜੇ ਟਾਈਮ ਤੱਕ ਜੀ।
ਆ ਗਈ ਹੁਣ ਵਾਪਸ ਆ ਗਈ।
ਹੈਗੇ ਆ ਜੀ ਅਸੀਂ ਨਾਲ ਦੇ ਭਾਈ, ਦੀਦੀ ਵੀ ਆ ਗਏ ਹੁਣ।
ਠੀਕ ਠੀਕ, ਮੈਂ ਦੁਬਾਰਾ ਕਰਦਾ। ਬੰਟੀ, ਚਲੋ ਜਾਓ।
ਜਾਇਓ ਬੜ ਜੀ ਮਾੜਾ ਜਿਹਾ।
ਹਾਂਜੀ।
ਅੰਦਰ ਨਹੀਂ ਭਾਜੀ, ਉਹਨਾਂ ਨੇ ਬਾਹਰ ਭੇਜਣੇ ਆ। ਭਾਜੀ ਮੇਰੇ, ਤੁਹਾਡੇ ਵੱਲ ਮੇਰੀ ਤਕੜੀ ਪਾਰਟੀ। ਦੋ ਦੋ ਚਮਚਮ ਦੇ ਡੱਬੇ, ਬੜੇ ਬੜੇ ਉਹ ਵੀ।
ਦੋ ਨਹੀਂ, ਚਾਰ ਲਈ, ਚਾਰ ਤਾਂ ਹੀ ਖਾਣੇ।
ਬਸ ਮੈਂ ਕੱਲੀ ਨੇ ਖਾਣੇ, ਕੋਈ ਵਿੱਚ ਠੁੰਗਾ ਨਾ ਮਾਰੇ ਬਸ। ਮੈਨੂੰ ਦੇਖ ਕੇ ਕਹਿੰਦੇ ਹੀ ਨਹੀਂ।
ਵਧਾਈਆਂ ਤੈਨੂੰ ਵੀ ਭਾਈ।
ਠੀਕ ਆ ਦੀਦੀ, ਠੀਕ ਆ। ਵਧਾਈਆਂ ਤੈਨੂੰ, ਵਧਾਈਆਂ। ਬਚਾ ਕੇ ਜੀ, ਬਚਾ ਕੇ। ਚਲੋ। ਅਸੀਂ ਲੈ ਕੇ ਜਾਣੇ ਜੀ ਉੱਪਰ?
ਨਹੀਂ ਨਹੀਂ, ਆਪ ਲੈ ਕੇ ਆਓ।
ਮੈਂ ਉਹੀ ਪੁੱਛਦੀ ਆ। ਆਹੋ ਆਹੋ, ਨਾਲ ਆ ਜਾਓ।
ਆ ਮੈਨੂੰ ਸਰਿੰਜ ਦੇ ਦਿਓ।
ਚਲੋ ਜੀ, ਚਲੋ। ਆਓ ਜੀ, ਆਓ ਭਾਈ, ਲਿਆਓ। ਤੇ ਦਿਨ ਦੇਖ ਲੈ ਕਿਹੋ ਜਿਹੇ ਆ ਕਿ ਕੋਈ ਬਾਥਰੂਮ 'ਚ ਜਾਂਦਾ ਏ, ਕੋਈ ਬਾਹਰ ਜਾਂਦਾ ਏ, ਕੋਈ ਇੱਥੇ ਹੀ ਖੜ ਕੇ ਗੱਲਾਂ ਕਰ ਰਿਹਾ ਹੈ। ਲਓ ਜੀ, ਠੀਕ ਆ ਜੀ, thank you so much ਜੀ।
ਫੜ ਦਿੱਤੀ ਲੱਗ ਮੈਂ ਕੱਢਾਂ।
ਇੰਨਾ ਜ਼ਿਆਦਾ ਤੁਸੀਂ ਪਿਆਰ ਦਿੱਤਾ ਸਾਨੂੰ, ਠੀਕ ਆ। ਕਰਦੇ ਆ ਫਿਰ ਕਿਸੇ ਅਗਲੇ ਵਲੌਗ 'ਚ ਮਿਲਦੇ ਆ ਤੁਹਾਨੂੰ, ਠੀਕ ਆ। ਹੁਣ ਦਾਦੀ ਰਾਹੀਂ ਆਉਣਗੇ ਜੀ, ਬੱਚੇ ਆਉਣਗੇ ਜੀ ਨਾਨਕੇ, ਠੀਕ ਆ। ਕਿਉਂ ਸਰਦਾਰ ਸਾਹਿਬ ਨਾ, ਦਾਦੀ ਆ ਰਹੀ ਹੈ ਭੱਜੀ ਭੱਜੀ?
ਹੈਂ?
ਦਾਦੀ ਆ ਰਹੀ ਭੱਜੀ ਭੱਜੀ?
ਦਾਦੀ ਦਾ ਤਾਂ ਬਸ ਨਹੀਂ ਚੱਲਦਾ, ਉਹਨੇ ਸੱਚੀ ਓ ਭੱਜੀ ਭੱਜੀ ਆ ਜਾਣਾ।
ਹੋਰ ਕਿਆ। ਨਾਨੀ ਵੀ ਆ ਰਹੀ ਆ, ਮੰਮੀ ਦੇ ਫੋਨ, ਪਾਪਾ ਦੇ ਫੋਨ, ਚਾਚੇ ਦੇ ਫੋਨ।
ਮੈਨੂੰ ਵੀ ਆ ਲਿਆ ਡੈਡੀ ਦਾ ਫੋਨ। ਆਹੋ। ਵਧਾਈਆਂ ਦੇਤੀਆਂ ਉਹਨਾਂ ਨੇ।
ਆਹੋ, ਆਹੋ। ਚਲੋ ਠੀਕ ਆ, ਫਿਰ ਅਗਲੇ ਵਲੌਗ 'ਚ ਮਿਲਦੇ ਆ। Thank you so much. Okay, ਫਿਰ ਬਾਏ ਬਾਏ ਜੀ।
ਕਿਹੜੇ ਬਾਹਰ?
ਪਹਿਲਾਂ ਦੁੱਧ ਪਿਲਾਉਣਾ ਮੈਂ ਤਾਂ ਆਪਣੇ ਦੋਤੇ ਨੂੰ।
ਨਾ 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 ਨਾ,
ਬਈ ਦੋਤਾ ਮੇਰਾ ਭੁੱਖਾ ਹੈ,
ਨਹੀਂ, ਉਹ ਕਰਦੇ ਮੇਰੇ ਉਹਨੂੰ ਭਾਈ ਨੂੰ ਲਾ ਦਿੰਦਾ ਮੂੰਹ ਨੂੰ।
ਇਹ ਦੋਤਾ ਭੁੱਖਾ ਏ।
ਐਂ ਕਾਤੇ ਕਰਦੇ ਆ ਤੁਸੀਂ?
ਦੇਖ ਤਾਂ ਸੀ, ਪੁੱਛ ਤਾਂ ਸੀ ਕੀ ਕਰਦਾ ਤਾ।
ਹਾਂ।
ਦੱਸੀ ਉਂਗਲੀ ਵਿੱਚ ਗੁੱਸਾ ਲੱਗ ਗਿਆ ਵਾ।
ਉਂਗਲੀ
ਕੋਈ ਨਹੀਂ ਤਾਂ ਬਾਈ ਚੱਕੋ ਪਹਿਲਾਂ ਆ ਕੇ ਤੁਸੀਂ ਫਟਾਫਟ
ਸੈਨੀਟਾਈਜ਼ਰ, ਸੈਨੀਟਾਈਜ਼ਰ।
ਸੈਨੀਟਾਈਜ਼ਰ ਯੂਜ਼ ਕਰੋ ਪਹਿਲਾਂ ਇਹਨੂੰ।
ਵਧਾਈਆਂ ਹੋ ਗਈਆਂ ਰੁਪਿੰਦਰ ਨਾਨੀ।
ਇੱਧਰ ਦੀ
ਵਧਾਈਆਂ ਜੀ, ਵਧਾਈਆਂ ਮਾਸੀ ਤੁਹਾਨੂੰ।
ਨਾਨੀ ਨੂੰ ਜ਼ਿਆਦਾ,
ਹਾਂਜੀ
ਇੱਥੇ ਤਾਂ 5 ਮਿੰਟ
ਨਾਨੀ ਨੂੰ ਜ਼ਿਆਦਾ।
ਹਾਂਜੀ ਹਾਂਜੀ, ਬਿਲਕੁਲ।
6 ਸਰਿੰਜਾਂ ਪਾ ਦੇ
ਮਾਸੀ ਵੀ ਬੈਠੀ ਹੈ ਜੀ ਕੋਲ ਇੱਕ।
ਮਾਸੀ ਨੂੰ ਦੇਤੀਆਂ ਵਧਾਈਆਂ।
ਆਹ ਤੇ ਛੋਟੀ
6 ਸਰਿੰਜਾਂ ਭਰ ਕੇ।
ਅੱਛਾ
ਇਹ ਤਾਂ ਵਿੱਚ ਮੈਂ ਸਾਂਝੀ, ਮੈਂ ਤਾਂ
ਭਾਈ, ਵਧਾਈਆਂ ਮਾਸੀ ਨੂੰ।
ਲੈ
ਖਾਣੀ ਆ।
ਉਹ ਨਹੀਂ, ਮੈਂ ਕਿਹਾ ਕਿਤੇ ਮੇਰੀ ਮਾਸੀ ਦੀ ਗੱਲ ਕਰ।
ਉਹ ਛੇਤੀ ਕਰੋ, ਚੱਕ ਲਓ ਉਹਨੂੰ।
ਚੱਕਦੇ ਆ, ਚੱਕਦੇ ਆ।
ਵਾਹਿਗੁਰੂ।
ਚਲੋ, ਮਾਲਕ ਨੇ ਸੁਣ ਲਈ ਜੀ। ਬਹੁਤ ਬਹੁਤ ਧੰਨਵਾਦ ਆ ਸਾਡੇ ਵਿਊਅਰਸ ਦਾ ਵੀ, ਜਿਨ੍ਹਾਂ ਨੇ ਅਰਦਾਸਾਂ
ਹਾਂ, ਜਿਨ੍ਹਾਂ ਨੇ ਅਰਦਾਸਾਂ ਕਰੀਆਂ।
ਆਸਾ ਕਰੀਏ, ਹਾਂਜੀ ਸਹੀ ਗੱਲ ਆ।
ਕਰੀਆਂ, ਹਨਾ ਜੀ। ਤੇ ਬਹੁਤ ਇੰਤਜ਼ਾਰ ਤਾਂ ਲੋਕਾਂ ਨੂੰ ਵੀ, ਸਾਡੇ ਵਿਊਅਰਸ ਨੂੰ ਵੀ, ਸਾਨੂੰ ਵੀ,
ਬਿੰਦੇ ਇੱਧਰ ਹੋ ਜਾ ਬਿੰਦੇ,
ਉਧਰ ਹੋਵੋ।
ਪਾਪਾ ਚੱਕ ਦੋ, ਪਾਪਾ ਚੱਕ ਆ ਕਰ ਦੇਖਿਆ ਨੀ ਚੱਕ ਜਸਮੀਨ ਆ ਕਰ ਦੇਖਿਆ ਵੀ ਚੱਕ ਦੋ।
ਸਾਨੂੰ ਵੀ ਬਹੁਤ ਜ਼ਿਆਦਾ ਇੰਤਜ਼ਾਰ ਤਾਂ ਜੀ। ਮਾਲਕ ਨੇ ਚਲੋ ਸੁਣ ਲਈ।
ਨੂੰ ਇੱਧਰ ਹੋ ਜਾ ਪੁੱਤ, ਪੂਰਾ ਨੂੰ ਹੋ ਸ਼ੁਭ।
ਜਾਓ ਜਾਓ।
ਸੋਨੀ ਆਹੀ ਲਾਈਟ ਬਲਦੀ ਇੱਥੇ ਲਾਈਟ ਇੱਕੋ ਹੀ ਹੈ ਕਿ
ਰੁਕ ਜਾ, ਉਹ ਹਾਂਜੀ ਰੁਕ ਜਾ ਕਰਾ ਦੇ।
ਦੋ ਲਾਈਟ ਵਾਲਾ ਵੀ ਹੈਗਾ ਜੀ ਕਮਰਾ।
ਉਹ ਛੱਤਾਂ ਦੇ ਵਿੱਚ ਲਗਾਏ ਹੋਏ ਨਾ ਛੱਤਾਂ ਛਕਈਆਂ ਸੀ ਨਾ ਪਹਿਲਾਂ ਵਾਲੇ ਇਹ ਨਾ, ਜਿਹੜੇ ਨਵੇਂ ਆ ਉਹਨਾਂ ਚ ਵੀ ਅੱਗੇ ਆਉਣਾ।
ਅੱਛਾ ਜੀ, ਪੁੱਤ ਇੱਧਰ ਹੋ ਜਾ।
ਤੂੰ ਆਪਣੀ ਟੋਪੀ ਚੱਕ ਪਹਿਲਾਂ।
ਸਰਾਣਾ ਚੱਕੋਗੇ?
ਆ ਫੜੀ ਦੀਦੀ, ਇਹ ਦੀਦੀ ਫੜੀ ਮੜਾ ਬਾਲਟੀ ਨਹੀਂ
ਆਲੋ ਭਾਈ
ਤੁਸੀਂ ਇੱਕ ਜਣਾ ਅੱਗੇ ਲੰਘੋ ਪਹਿਲਾਂ।
ਆਓ ਜੀ, ਸੁਣਦੇ ਨਹੀਂ, ਮੜਾ ਜਾਓ, ਹੱਥ ਲਵਾਓ, ਸੌਰੀ, ਹੱਥ ਲਵਾਓ ਮੜਾ ਜਾ।
ਥੋੜਾ ਜਿਹਾ ਉੱਪਰ ਲਾ ਦੇਣਾ।
ਜੀ, ਇੱਧਰ ਆ ਜਾਓ।
ਬਾਲਟੀ ਉੱਪਰ ਜਾ ਕੇ।
ਇੱਕ ਜਣਾ ਦੋ ਜਣੇ ਚੱਲ ਡੈਡੀ, ਦੋ ਚੱਲ
ਇੱਕ ਜਣਾ ਉੱਪਰ ਚੜ ਜਾਓ, ਇੱਕ ਜਣਾ, ਦੋ ਜਣੇ ਚੜੋ।
ਤੇ ਲੈ ਤੂੰ
ਦੋ ਜਣੇ ਚੱਲੋ।
ਸਿਰ ਵਾਲੇ ਪਾਸੇ ਇੱਕ ਬੈੱਡ ਪਰ ਚੱਕ
ਵਿਦਿਆ ਤੁਸੀਂ ਵੀ ਜਾਓ।
ਜੁੱਤੀ ਖੋਲ ਕੇ ਜਾਣਾ ਪੈਣਾ ਉੱਪਰ ਚੜਨਾ।
ਇੱਕ ਨੂੰ ਮੋਢੇ ਤੇ ਚੱਕ ਲਿਓ ਬਸ। ਨਾਲ ਲਾ ਲਓ ਦੀਦੀ, ਨਾਲ ਨਾਲ।
ਪਿੱਛੇ ਤਾਂ ਹੋ ਜਾਓ।
ਇੱਕ ਜਣਾ ਇੱਧਰੋਂ ਚੱਕ ਲਓ।
ਬੂਟ ਅੰਦਰ ਨੂੰ ਪਾ ਲਓ, ਟਰੋਲੀ ਨਹੀਂ ਬਣਨੀ ਹੈ।
ਆ ਕੁੜੀ ਹੈ ਪਹਿਲਾਂ।
ਹਾਂਜੀ, ਨਹੀਂ ਉਹ ਬਣਾਈ ਕੁੜੀ ਹੈ ਨਾ।
ਹਾਂ ਹਾਂ, ਕੁੜੀ ਆਉਣੀ ਆ ਜਾ।
ਅੱਛਾ,
ਚੱਕ ਹੋ ਜਾਣਾ ਤਾਂ ਇੱਕ ਤੇ।
ਕਰ ਦੋ, ਕਰ ਦੋ, ਕਰ
ਚੱਲ ਕੋਈ ਨੀ, ਦੋਏ ਚੱਲ ਕੇ ਚੱਕੋਗੇ।
ਚਲੋ
ਤੁਸੀਂ ਨਾ
ਤੁਸੀਂ ਬਸ
ਜੀ। ਤੁਸੀਂ ਆ ਜਾਓ ਮਾੜਾ ਇੱਧਰ ਨੂੰ।
ਉਹਦੇ ਨਾਲ ਨੂੰ ਹੱਥ ਪਾ ਲੈਣਾ।
ਕੋਈ ਨਾ ਪਾ ਲਓ, ਪਾ ਲਓ।
ਹਾਂ, ਸਰ ਨੂੰ ਪਾ ਲੈਣਾ। ਕੀ ਹੈ?
ਕੋਈ ਨਹੀਂ, ਆ ਟਰੋਲੀ ਇੱਧਰ ਉਧਰ ਟਰੋਲੀ
ਇੱਕ ਮਿੰਟ ਠਹਿਰੋ ਜੀ, ਇੱਕ ਮਿੰਟ ਠਹਿਰੋ। ਟਰਾਲੀ ਇੱਧਰ ਸੈੱਟ ਕਰ ਲੈਣੇ ਸ਼ਾਮ।
ਸਾਰੀ ਕੀ
ਥੋੜੀ ਜਿਹੀ ਉੱਪਰ ਨੂੰ ਕਰਾ ਦਿਓ।
ਬਚਾ ਕੇ
ਸੈਂਟਰ ਨੂੰ ਕਰਦਾ ਉਹ।
ਚਲੋ। ਕਮੀਜ਼ ਕੱਢ ਥੱਲੇ।
ਥੋੜੀ ਜਰਾਬਾਂ ਪਾ ਦੇ ਇੱਥੇ, ਜਰਾਬਾਂ ਰੱਖੀਆਂ ਦੀਦੀ ਨੇ।
ਹੈ ਸਟੈਂਡ।
ਉਹ ਤੇ ਫਿਰ ਪਾ ਲਓ।
ਭਾਬੀ ਠੀਕ ਹੈ ਜੀ?
ਉੱਪਰ ਨੂੰ ਚੱਕੋ ਟੂਟੀ ਏਦਾਂ ਐ ਚੱਕੋ ਟੂਟੀ।
ਫੜ ਲਓ
ਇੱਥੇ ਨਾ ਧੋ ਦੋ ਇੱਕ ਮਿੰਟ ਦੀ, ਇੱਥੇ ਨਾ ਧੋ
ਵਧਾਈਆਂ ਨਾਲੇ ਤੁਹਾਨੂੰ।
ਆ ਦੇਖੋ।
ਆਹਾ, ਕਿਆ ਕਹਿੰਦੇ ਹੁੰਦੇ ਆ?
ਜੰਮਣ ਕੁੱਟੀ।
ਜੰਮਣ ਘੁੱਟੀ ਨਹੀਂ, ਗੜਸੂਤੀ ਪਾਈ।
ਕਸੂਤੀ।
ਲਿਆਓ ਭਾਜੀ ਦੇਣਗੇ।
ਆ ਪਿਆ ਪਿੱਛੇ ਪੁੱਤ।
ਹੱਥ ਸੁਕਾ ਲਾ ਮਾੜੇ ਜੇ।
ਥੋੜਾ ਪੈਰ ਰੱਖੀ ਜਾਂਦੇ।
ਲੈ ਪਾਣੀ ਆ ਲੈ ਪੀ ਲੈ।
ਪਾਣੀ ਵਾਲਾ ਠੀਕ ਹੈ।
ਮੈਨੂੰ ਵੀ ਆਹੀ ਗਲਾਸ ਭਰ ਕੇ ਦਿਓ, ਮੈਂ ਤਾਂ ਪੀਣਾ ਹੈ।
ਅੱਛਾ।
ਜਿੱਦਾਂ ਮੈਨੂੰ ਤੁਸੀਂ ਤਰਸਾਇਆ ਹੈ।
ਮਾੜਾ ਜਿਹਾ ਲਾ ਦੇ। ਭੁੱਖ ਲੱਗੀ ਵੀ।
ਦੁੱਧ ਦੀ ਵੀ ਲੱਗੀ ਹੋਈ ਆ।
ਬਸ ਮਾੜਾ ਜਿਹਾ ਲਾ ਦੇ, ਬਾਕੀ ਬਿੰਦਰ ਲਾ ਦੂ।
ਹੂੰ।
ਲੈ।
ਬਾਜੀ ਜੀਭ ਨੂੰ ਲਾਓ ਆਪਣੇ ਨੂੰ ਮਾੜਾ ਜਾ। ਹਾਂ, ਆਓ ਮੇਰਾ
ਏ
ਆ ਜਾ ਬਿੰਦਰ।
ਬੱਚਾ, ਆਓ ਜੀ, ਲਾਓ ਫੜੋ।
ਚੜ੍ਹਦੀ ਕਲਾ ਚ ਰਹੋ ਭਾਈ।
ਮੈਂ ਵੀ ਲਵਾਂ।
ਲਾ ਤੂੰ ਵੀ। ਹਾਂ ਹਾਂ।
ਹੇ ਬਾਬਾ ਜੀ, ਇਹਨਾਂ ਦੀ ਗੁੱਸੇ ਪਰ ਨਾ ਜਾਵੇ ਬਸ।
ਥੋੜਾ ਜਿਹਾ ਜਾਣਾ ਚਾਹੀਦਾ
ਹਾਂ, ਦੁੱਧ ਦੇ ਦੇ ਹੁਣ ਦੁੱਧ ਪਾ।
ਪਹਿਲਾਂ ਜੀ ਮੈਨੂੰ ਲਾ ਲਗਾ
ਆਪ ਪਹਿਲਾਂ
ਗੁੱਸੇ ਵਾਲਾ
ਮੂੰਹ ਲਾ।
ਆਪ ਲਾਈ, ਫਿਰ ਇਹਨੂੰ ਲਾ।
ਪਹਿਲਾਂ ਸ਼ਾਇਦ ਲਓ, ਹੁਣ ਮੂੰਹ ਨੂੰ ਲਾਓ, ਜੀਭ ਨੂੰ।
ਜੀਵ ਨੂੰ।
ਮੁੰਡਾ ਹੋਇਆ, ਤੁਹਾਨੂੰ ਪਤਾ ਹੀ ਹੈ।
ਚੱਲ
ਓਹੋ,
ਪੰਜ ਜਣੀ ਹੈ।
ਬਾਟੀ ਪੰਜ
ਇਹ ਜੀਵ ਨੂੰ
ਉਹ ਖੋਲ ਭਾਈ।
ਜਣੇ ਆਏ, ਵਧਾਈ ਦੇ ਦੋ।
ਇਹ ਚੱਲ ਬਈ, ਚਾਚੇ ਨੇ ਦੇ ਦਿੱਤੀ।
ਠੀਕ ਆ ਜੀ,
ਕਿੰਨਾ ਪਾਣਾ ਹੈ?
ਚੱਟ ਲਾ ਚੰਗੀ ਤਰ੍ਹਾਂ ਮੇਰਾ ਸ਼ੇਰ।
ਠੀਕ ਆ।